ਹੈਲੋ, ਸਤਿ ਸ੍ਰੀ ਅਕਾਲ ਜੀ। ਅੱਜ ਨਵੀਂ ਕਹਾਣੀ ਲੈ ਕੇ ਆਏ ਹਾਂ, ਦੇਵ ਧਾਲੀਵਾਲ ਦੀ ਲਿਖੀ ਹੋਈ ਹੈ, ਬਾਘੀਆੜਾਂ ਦੀ ਦੁਨੀਆਂ। ਨਵੀਂ ਕਹਾਣੀ ਹੈ ਪੰਜਾਬੀ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਕਹਾਣੀ ਨੂੰ ਸੁਣ ਕੇ ਜ਼ਰੂਰ ਦੇਖਣਾ। ਰੂਪ ਅੱਜ ਅਮਰੀਕਾ ਤੋਂ ਇੰਡੀਆ ਉਤਰਿਆ। ਨਿਰਮਲ ਤੇ ਪੱਪੂ ਦੋਵੇਂ ਏਅਰਪੋਰਟ ਤੇ ਲੈਣ ਪਹੁੰਚੇ। ਗੱਡੀ ਕਾਰ ਪਾਰਕਿੰਗ 'ਚ ਖੜ੍ਹੀ ਕੀਤੀ। ਚਾਰੇ ਪਾਸੇ ਲਾਈਟਾਂ ਹੀ ਲਾਈਟਾਂ ਸਨ, ਜਿਨ੍ਹਾਂ ਨੇ ਚਾਰ ਚੁਫੇਰਾ ਰੌਸ਼ਨ ਕਰ ਰੱਖਿਆ ਸੀ। ਹਲਕੀ-ਹਲਕੀ ਚੱਲਦੀ ਹਵਾ ਗਰਮੀ ਮਹਿਸੂਸ ਨਹੀਂ ਸੀ ਹੋਣ ਦੇ ਰਹੀ, ਪਰ ਅੰਗੜਾਈਆਂ ਲੈਂਦਾ ਹੋਇਆ ਪੱਪੂ ਥਕਾਵਟ ਮਹਿਸੂਸ ਕਰ ਰਿਹਾ ਸੀ। 10 ਘੰਟਿਆਂ ਦੇ ਲਗਾਤਾਰ ਸਫ਼ਰ ਨੇ ਸਰੀਰ ਤੋੜ ਕੇ ਰੱਖ ਦਿੱਤਾ ਸੀ। ਨਿਰਮਲ ਵੀ ਇੱਕ ਪਾਸੇ ਖੜ੍ਹਾ ਲੱਤਾਂ ਨੂੰ ਘੁੱਟਣ ਲੱਗਾ। ਪਾਣੀ ਪਾਣੀ ਹੈਗਾ ਕਿ ਖ਼ਤਮ ਹੋ ਗਿਆ?" ਪੱਪੂ ਨੇ ਕੰਨ 'ਤੇ ਫ਼ੋਨ ਲਾਏ ਹੋਏ ਨਿਰਮਲ ਨੂੰ ਪੁੱਛਿਆ। "ਕਿਹੜਾ ਪਾਣੀ? ਕਦੋਂ ਦਾ ਖ਼ਤਮ ਹੋ ਗਿਆ।" ਨਿਰਮਲ ਬੋਲ ਫਿਰ ਪੁੱਠਾ ਸਿੱਧਾ ਹੁੰਦਾ ਜਗਦੀ ਹੋਈ ਲਾਈਟ ਕੋਲੇ ਜਾ ਖੜ੍ਹਾ। ਰਾਤ ਦੇ ਲਗਭਗ 10 ਵੱਜ ਚੁੱਕੇ ਸੀ। "ਚਾਹ ਹੀ ਪਿਆ ਦੇ ਯਾਰ," ਨਿਰਮਲ ਬੋਲਿਆ। ਝਾਕਿਆ। ਨਿਰਮਲ ਬੋਲਿਆ ਤੇ ਝਾਕਿਆ। ਪੱਪੂ ਦੇ ਫ਼ੋਨ ਦੀ ਰਿੰਗ ਜਾ ਰਹੀ ਸੀ, ਪਰ ਰੂਪ ਚੁੱਕ ਨਹੀਂ ਸੀ ਰਿਹਾ। "ਹੈਂ ਬਾਈ, ਚਾਹ ਹੀ ਪਿਆ ਦੇ ਯਾਰ, ਮਖਿਆ। ਹੈਂ ਬਾਈ, ਚਾਹ ਹੀ ਪਿਆ ਦੇ ਯਾਰ, ਮੈਂ ਆਖਿਆ।" "2 ਮਿੰਟ ਸਬਰ ਕਰ ਲੈ ਪ੍ਰਾਹੁਣਿਆ, ਰੂਪ ਫ਼ੋਨ ਨਹੀਂ ਚੁੱਕਦਾ, ਕਿਤੇ ਕੋਈ ਜੱਬ ਨਾ ਪੈ ਗਿਆ ਹੋਵੇ। ਮੈਂ ਬਾਈ ਨੂੰ ਕੀ ਜਵਾਬ ਦਿਊਂ?" ਮੱਥੇ ਤੋਂ ਪਸੀਨਾ ਪੂੰਝਦਾ ਪੱਪੂ ਪਰੇਸ਼ਾਨ ਹੋ ਰਿਹਾ ਸੀ। ਆਖ਼ਰ ਉਹ ਚੁੱਪਚਾਪ ਸਿਰ ਫੜ ਫੁੱਟਪਾਥ 'ਤੇ ਜਾ ਬੈਠਾ। ਅਚਾਨਕ ਤੇਜ਼ ਰਿੰਗ ਵੱਜੀ। ਹੈਲੋ। ਹਾਂ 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 ਓਏ, ਹੈਲੋ ਹੈਲੋ ਰੂਪ। ਜੀ ਚਾਚਾ ਜੀ, ਜਿਵੇਂ ਕਿ ਮੈਂ ਡਾਕੂਮੈਂਟ ਚੈੱਕ ਕਰਵਾਏ ਆ ਤੇ ਮੈਂ ਬਾਹਰ ਆ ਰਿਹਾ ਈ ਆਂ ਬਸ। ਉਹ ਬੋਲਦਾ ਬਾਹਰ ਨਿਕਲਿਆ ਤੇ ਹਲਕੀ ਜਿਹੀ ਮੁਸਕਰਾਹਟ ਦਿੱਤੀ। ਸਾਹਮਣੇ ਖੜ੍ਹੇ ਪੱਪੂ ਤੇ ਨਿਰਮਲ ਦੋਵੇਂ ਮੁਸਕਰਾਉਂਦੇ ਹੋਏ ਕੋਲੇ ਜਾ ਮਿਲੇ। ਉਸ ਨੇ ਝੁੱਕ ਕੇ ਪੱਪੂ ਦੇ ਪੈਰ ਛੂਹੇ। "ਡੈਡ ਨੇ ਆਖਿਆ ਸੀ, ਕਹਿੰਦਾ ਜਿਵੇਂ ਕਿ ਪੈਰ ਛੂਹਣੇ ਨੇ ਚਾਚਾ ਜੀ ਦੇ।" ਉਹਨਾਂ ਨੇ ਹੱਸਦਿਆਂ ਹੋਇਆਂ ਉਸ ਨੂੰ ਗਲੇ ਨਾਲ ਲਾ ਲਿਆ। ਉਹ ਗੱਡੀ ਵਿੱਚ ਬੈਠੇ ਤੇ ਵਾਪਸ ਚੱਲ ਪਏ। ਰੂਪ ਅਮਰੀਕਾ ਦਾ ਜੰਮਪਲ ਸੀ ਤੇ ਅੱਜ 20 ਸਾਲ ਦਾ ਹੋ ਰਿਹਾ ਸੀ ਤੇ ਪਹਿਲੀ ਵਾਰੀ ਇੰਡੀਆ ਆ ਰਿਹਾ ਸੀ। ਉਸ ਨੇ ਗੱਡੀ 'ਚ ਬੈਠਦਿਆਂ ਹੀ ਆਪਣਾ ਰੁਮਾਲ ਨੱਕ 'ਤੇ ਰੱਖ ਲਿਆ। ਪੱਪੂ ਨੂੰ ਅੰਦਾਜ਼ਾ ਹੋ ਗਿਆ ਸੀ ਕਿ ਗੱਡੀ 'ਚ ਭੈੜੀ ਜਿਹੀ ਸਮੈਲ ਬਣ ਚੁੱਕੀ ਹੈ, ਕਿਉਂਕਿ ਨਿਰਮਲ 8-10 ਰੋਟੀਆਂ ਖਾ ਏਦਾਂ ਹੀ ਬਿਨਾਂ ਬੁਰਸ਼ ਕੀਤੇ ਗੱਡੀ 'ਚ ਬੈਠ ਗਿਆ ਸੀ। ਰਸਤੇ 'ਚ ਵੀ ਕੁਝ ਨਾ ਕੁਝ ਚਰਦਾ ਹੀ ਆ ਰਿਹਾ ਸੀ। ਉਸ ਦੀ ਇੰਨੀ ਖਾਣ ਦੀ ਆਦਤ ਨੇ ਉਸ ਦਾ ਢਿੱਡ ਇੰਨਾ ਵੱਡਾ ਕਰ ਦਿੱਤਾ ਕਿ ਉਸ ਨੂੰ ਆਪਣੇ ਪੈਰ ਵੀ ਦਿਖਾਈ ਨਹੀਂ ਦਿੰਦੇ ਸੀ। ਖੈਰ, ਪੱਪੂ ਨੇ ਸ਼ੀਸ਼ਾ ਥੱਲੇ ਕਰ ਦਿੱਤਾ। "ਹੁਣ ਠੀਕ ਲੱਗ ਰਿਹਾ ਪੁੱਤ?" ਯੈਸ ਯੈਸ, ਆਲ ਰਾਈਟ ਚਾਚਾ ਜੀ।
ਗੱਡੀ ਚੱਲਦੀ ਰਹੀ। ਨਿਰਮਲ ਨੇ ਘਰਾੜੇ ਛੱਡ ਦਿੱਤੇ। ਪੱਪੂ ਨੇ ਗੱਡੀ ਇੱਕ ਹੋਟਲ ਅੱਗੇ ਲਾ ਦਿੱਤੀ। "ਬੇਟਾ, ਆਪਾਂ ਇੱਥੇ ਹੀ ਸਟੇਅ ਕਰਦੇ ਆਂ, ਸਵੇਰੇ ਚੱਲਾਂਗੇ।" ਉਹ ਤਿੰਨੋਂ ਰੋਟੀ-ਪਾਣੀ ਖਾ-ਪੀ ਕੇ ਸੌਂ ਗਏ। ਸਵੇਰੇ ਹੁੰਦਿਆਂ ਹੀ ਉੱਠੇ ਤਾਂ ਰੂਪ ਆਪਣੀ ਐਕਸਰਸਾਈਜ਼ ਕਰ ਰਿਹਾ ਸੀ। ਪੱਪੂ ਉਸਦੇ ਸਾਹਮਣੇ ਬੈਠ ਚਾਹ ਦੀਆਂ ਚੁਸਕੀਆਂ ਲੈਂਦਾ ਵੇਖ ਰਿਹਾ ਸੀ। ਨਿਰਮਲ ਵੀ ਅੱਖਾਂ ਮਲਦਾ ਬੈਠਾ ਹੋ ਗਿਆ। ਕੁਝ ਟਾਈਮ ਬਾਅਦ ਉਹਨਾਂ ਨੇ ਚਾਲੇ ਪਾ ਦਿੱਤੇ। ਰਸਤੇ 'ਚ ਪੁਲਿਸ ਨੇ ਹੱਥ ਦਿੱਤਾ। ਪੱਪੂ ਨੇ ਗੱਡੀ ਇੱਕ ਪਾਸੇ ਰੋਕ ਦਿੱਤੀ ਤੇ ਉਹ ਆਂਹਦੇ ਵੀ ਕਾਗਜ਼ ਦਿਖਾਓ ਜੀ। ਇੱਕ ਪੁਲਿਸ ਵਾਲਾ ਕੋਲੇ ਆ ਕੇ ਆਪਣੀ ਚਲਾਨ ਵਾਲੀ ਬੁੱਕ 'ਚੋਂ ਚਲਾਨ ਕੱਟ ਕਿਸੇ ਹੋਰ ਨੂੰ ਫੜਾ ਦੇ ਰਿਹਾ ਸੀਗਾ ਹੋਰ ਨੂੰ। "ਮੈਂ ਨਹੀਂ ਗੱਲ ਕਰਨੀ, ਤੂੰ ਆਪਦਾ ਮੋਬਾਈਲ ਪਾਸੇ ਰੱਖ ਮੈਥੋਂ।" ਚਲਾਨ ਕਟਾਉਣ ਵਾਲਾ ਮੂੰਹ ਭੈੜਾ ਜਿਹਾ ਕਰੀ ਖੜ੍ਹਾ ਸੀਗਾ। ਪੱਪੂ ਨੇ ਸਾਰੇ ਕਾਗਜ਼ ਦਿਖਾਏ, ਪਰ ਪੁਲਸੀਆ ਕਹਿੰਦਾ, "ਚਲਾਨ ਬਣਦਾ ਜੀ। ਨਾਲ ਵਾਲੇ ਮੁੰਡੇ ਦੇ ਬੈਲਟ ਨਹੀਂ ਲੱਗੀ ਸੀ।" ਪੱਪੂ ਨਿਰਮਲ ਵੱਲ ਝਾਕਿਆ। ਉਹ ਹਾਲੇ ਹੀ ਬੈਠਾ ਊਂਘ ਰਿਹਾ ਸੀ। ਰੂਪ ਬੜੇ ਧਿਆਨ ਨਾਲ ਸਭ ਕੁਝ ਦੇਖ ਤੇ ਸੁਣ ਰਿਹਾ ਸੀ। ਨਵੇਂ ਮੁਲਕ ਦੀ ਹਰ ਚੀਜ਼ ਨੂੰ ਉਹ ਜਾਣਨਾ ਚਾਹੁੰਦਾ ਸੀ। ਪੱਪੂ ਮੁਸਕਰਾਇਆ ਤੇ ਆਪਣੀ ਜੇਬ 'ਚੋਂ 500 ਕੱਢ ਉਸਦੀ ਮੁੱਠੀ 'ਚ ਦੇ ਦਿੱਤਾ, "ਜਾਣ ਦਿਓ ਜਨਾਬ।" ਪੈਸੇ ਲੈਣ ਤੋਂ ਬਾਅਦ ਪੁਲਿਸ ਵਾਲੇ ਨੇ ਵੀ ਕਿਸੇ ਪੁਰਾਣੀ ਜਾਣ-ਪਹਿਚਾਣ ਵਾਲੀ ਮੁਸਕਰਾਹਟ ਦਿੱਤੀ। ਰੂਪ ਨੂੰ ਬੜਾ ਅਜੀਬ ਜਿਹਾ ਲੱਗਿਆ, ਪਰ ਉਹ ਚੁੱਪ ਸੀ। ਪੰਜਾਬ ਆਇਆਂ ਕਾਫ਼ੀ ਦਿਨ ਲੰਘੇ। ਰੂਪ ਨੇ ਹਰ ਚੀਜ਼ ਚੰਗੀ ਤਰ੍ਹਾਂ ਜਾਣ ਲਈ ਸੀ। ਉਹ ਅਕਸਰ ਹੀ ਇੱਥੋਂ ਦੀ ਕਾਨੂੰਨੀ ਵਿਵਸਥਾ ਤੇ ਲੋਕਾਂ ਦੀਆਂ ਗੱਲਾਂ 'ਤੇ ਹੱਸਦਾ ਰਹਿੰਦਾ। ਇੱਕ ਦਿਨ ਪੱਪੂ ਉਹਨੂੰ ਗੱਡੀ 'ਚ ਬਿਠਾ ਸ਼ਹਿਰ ਲੈ ਗਿਆ। "ਚੱਲ ਕਾਕੇ, ਆਪਾਂ ਸਿਲੰਡਰ ਭਰਾ ਲਿਆਈਏ।" ਏਜੰਸੀ ਅੱਗੇ ਵੱਡੀ ਲਾਈਨ ਲੱਗੀ ਹੋਈ ਸੀ। ਉਸਨੇ ਗੱਡੀ ਮੋੜੀ ਤੇ ਏਜੰਸੀ ਦੇ ਪਿਛਲੇ ਪਾਸੇ ਲੈ ਗਿਆ। ਉਸਨੇ 50 ਰੁਪਏ ਜ਼ਿਆਦਾ ਦਿੱਤੇ ਤੇ ਸਿਲੰਡਰ ਗੱਡੀ 'ਚ ਰਖਵਾ ਲਿਆ। ਇਹ ਸਭ ਦੇਖ ਰੂਪ ਫੇਰ ਬੜਾ ਹੈਰਾਨ ਹੋਇਆ। ਕੁਝ ਦਿਨ ਲੰਘੇ ਤਾਂ ਰੂਪ ਦੇ ਬਾਪ ਦੇ ਕਹਿਣ 'ਤੇ ਉਹਨਾਂ ਲਈ 2 ਕਿੱਲੇ ਜ਼ਮੀਨ ਖਰੀਦੀ ਤੇ ਉਸਦੀ ਰਜਿਸਟਰੀ ਕਰਵਾਈ, ਪਰ ਪਟਵਾਰੀ ਇੰਤਕਾਲ ਨਹੀਂ ਸੀ ਚੜ੍ਹਾ ਰਿਹਾ। ਪੱਪੂ ਰੂਪ ਨੂੰ ਲੈ ਕੇ ਉਸ ਕੋਲੇ ਪਹੁੰਚਿਆ ਤਾਂ ਮੋਟੀ ਰਕਮ ਮੰਗਣ ਲੱਗਾ। ਨੱਕ 'ਤੇ ਲੱਗੀ ਐਨਕ ਦੇ ਉੱਪਰੋਂ ਦੀ ਝਾਕਿਆ ਤੇ ਨਜ਼ਰ ਗਹਿਰੀ ਕਰਦਾ ਹੋਇਆ, "ਓ ਭਰਾਵੋ, ਤੁਹਾਡੀ ਰਜਿਸਟਰੀ 'ਚ ਫ਼ਰਕ ਐ। ਆਹ ਦੇਖੋ, ਆਹ ਅੱਖਰ ਮਿਟੇ ਹੋਏ ਨੇ, ਸਾਫ਼ ਦਿਖਾਈ ਨਹੀਂ ਦਿੰਦੇ। ਦੱਸੋ ਕੀ ਕਰੀਏ?" "ਬਾਕੀ ਬੰਦੇ ਬਾਹਰ ਦੇ ਨੇ ਬਾਬਿਓ, ਇਹਨਾਂ ਨੂੰ ਕੀ ਘਾਟਾ, ਅਗਲੇ ਡਾਲਰ ਕਮਾਉਂਦੇ ਨੇ।" "ਓ ਭਰਾਵਾ, ਅਗਲਿਆਂ ਦੀ ਮਿਹਨਤ ਦੀ ਕਮਾਈ ਐ, ਉਹ ਰਿਸ਼ਵਤ ਨਹੀਂ ਲੈਂਦੇ ਬਾਹਰ ਬੈਠ ਕੇ।
ਪੱਪੂ ਦੀ ਐਨੀ ਗੱਲ 'ਤੇ ਪਟਵਾਰੀ ਤੜਿੰਗ ਹੋ ਗਿਆ। ਉਸਨੇ ਕੁਝ ਦਿਨ ਇੰਤਕਾਲ ਨਾ ਚੜ੍ਹਾਇਆ ਤਾਂ ਇੱਕ ਦਿਨ ਰੂਪ ਨੇ ਕਿਹਾ, "ਚਾਚਾ ਜੀ, ਵਿਜੀਲੈਂਸ ਨਾਲ ਸੰਪਰਕ ਕਰਦੇ ਆਂ ਆਪਾਂ।" ਉਹ ਦੋਵੇਂ ਵਿਜੀਲੈਂਸ ਵਿਭਾਗ ਕੋਲੇ ਪਹੁੰਚੇ ਤਾਂ ਉਹਨਾਂ ਨੇ ਕੈਮੀਕਲ ਲਗਾ ਨੋਟ ਪੱਪੂ ਦੇ ਹੱਥ ਫੜਾ ਦਿੱਤੇ। "ਬੱਸ ਤੁਸੀਂ ਪਟਵਾਰੀ ਨੂੰ ਫੜਾਓ ਤੇ ਅਸੀਂ ਮਗਰੇ ਆਏ।" ਉਹਨਾਂ ਦੇ ਇੱਕ ਵੱਡੇ ਅਧਿਕਾਰੀ ਨੇ ਮੁਸਕਰਾਉਂਦੇ ਹੋਏ ਪੱਪੂ ਨੂੰ ਬੋਲਿਆ। ਪੱਪੂ ਤੇ ਰੂਪ ਪਟਵਾਰੀ ਕੋਲੇ ਪਹੁੰਚੇ। ਉਹਨਾਂ ਨੇ ਨੋਟਾਂ ਦੀ ਗੁੱਟੀ ਕੱਢ ਟੇਬਲ 'ਤੇ ਰੱਖ ਦਿੱਤੀ, "ਆਹ ਲਓ ਜੀ ਤੁਹਾਡੀ ਅਮਾਨਤ।" ਪਰ ਪਟਵਾਰੀ ਸਿਰ ਮਾਰੀ ਜਾਵੇ, "ਮੈਂ ਨਹੀਂ ਲੈਣੇ ਪੈਸੇ, ਨਾ ਨਾ, ਮੈਂ ਇਹ ਕੰਮ ਨਹੀਂ ਕਰਦਾ, ਰਿਸ਼ਵਤ ਲੈਣਾ ਤਾਂ ਪਾਪ ਹੁੰਦਾ।" ਪੱਪੂ ਤੇ ਰੂਪ ਪਟਵਾਰੀ ਦੇ ਮੂੰਹ ਵੱਲ ਝਾਕਣ ਵੀ ਇਹ ਕੀ ਗੱਲ ਬਣ ਗਈ। ਪਰ ਕੁਝ ਦਿਨਾਂ ਬਾਅਦ ਉਹਨਾਂ ਨੂੰ ਪਤਾ ਚੱਲਿਆ, ਵਿਜੀਲੈਂਸ ਵਾਲਿਆਂ ਨੇ ਪਟਵਾਰੀ ਨੂੰ ਫੋਨ ਖੜਕਾ ਦਿੱਤਾ ਸੀ। ਪੱਪੂ ਗੱਲ ਸੁਣ ਮੱਥੇ 'ਤੇ ਹੱਥ ਮਾਰ ਰਿਹਾ ਸੀ, "ਉਹ ਤੁਹਾਡੀ ਨੂੰ, ਮਤਲਬ ਸਾਰੇ ਰਲੇ ਮਿਲੇ ਨੇ, ਫਿਰ ਇਸ ਦੇਸ਼ ਦਾ ਕੀ ਹੋਵੇਗਾ?" ਰੂਪ ਵੀ ਬੋਲਣ ਲੱਗ ਪਿਆ, "ਮਾਫ਼ ਕਰਨਾ ਚਾਚਾ ਜੀ, ਪਰ ਜਿਹੜੀਆਂ ਰਿਸ਼ਵਤਾਂ ਤੁਸੀਂ ਖੁਦ ਦਿੰਦੇ ਹੋ, ਉਹ ਤੁਹਾਨੂੰ ਯਾਦ ਨਹੀਂ? ਤੁਹਾਨੂੰ ਯਾਦ ਹੈ ਜਦੋਂ ਆਪਣਾ ਚਲਾਨ ਹੋ ਰਿਹਾ ਸੀ, ਤੁਸੀਂ ਖੁਦ 500 ਉਸ ਦੀ ਜੇਬ 'ਚ ਪਾ ਦਿੱਤਾ ਸੀ? ਤੇ ਤੁਹਾਨੂੰ ਯਾਦ ਹੋਵੇਗਾ ਆਪਾਂ ਸਿਲੰਡਰ ਲੈਣ ਲਈ ਇੰਤਜ਼ਾਰ ਨਹੀਂ ਕੀਤਾ, ਸਗੋਂ 50 ਰੁਪਏ ਜ਼ਿਆਦਾ ਦਿੱਤੇ। ਬਸ ਇੱਥੇ ਹੀ ਸ਼ੁਰੂਆਤ ਹੁੰਦੀ ਹੈ ਬਾਘੀਆੜਾਂ ਦੀ ਦੁਨੀਆਂ, ਜਿਵੇਂ ਕਿ ਐਦਾਂ ਹੀ ਆਦਤਾਂ ਪੈਂਦੀਆਂ ਚਾਚਾ ਜੀ।" ਉਹ ਬੋਲ ਹੱਸਣ ਲੱਗ ਪਿਆ ਤੇ ਪੱਪੂ ਬੜਾ ਖੜ੍ਹਾ ਉੱਥੇ ਸ਼ਰਮਿੰਦਾ ਹੋ ਰਿਹਾ ਸੀ। ਤੁਹਾਨੂੰ ਇਹ ਕਹਾਣੀ ਤੋਂ ਕੀ ਸਿੱਖਿਆ ਮਿਲੀ? ਬੜੀ ਸਿੱਖਿਆਦਾਇਕ ਕਹਾਣੀ ਹੈ। ਜੇ ਤੁਹਾਨੂੰ ਚੰਗੀ ਲੱਗੀ ਨਾ ਸੱਚੀ ਤੇ ਸ਼ੇਅਰ ਕਰ ਦਿਓ, ਲਾਈਕ ਕਮੈਂਟ ਕਰ ਦਿਓ। ਦੇਵ ਧਾਲੀਵਾਲ ਜੀ ਦੀ ਕਲਮ 'ਚੋਂ। ਸਤਿ ਸ੍ਰੀ ਅਕਾਲ ਜੀ।